ਜੈ ਸ਼੍ਰੀ ਰਾਮ। ਇਤਿਹਾਸ ਦੀ ਇੱਕ ਇਹੋ ਜਿਹੀ ਘਟਨਾ ਜਿਹਨੂੰ ਸੁਣ ਕੇ ਤੁਹਾਡੇ ਰੋਂਗਟੇ ਖੜੇ ਹੋ ਜਾਣਗੇ। ਬਿਹਾਰ ਦੇ ਵਿੱਚ ਨਾਲੰਦਾ ਵਿਸ਼ਵ ਵਿਦਿਆਲਿਆ, ਨਾਲੰਦਾ ਯੂਨੀਵਰਸਿਟੀ ਹੋਇਆ ਕਰਦੀ ਸੀ, ਜਿਸ ਨੂੰ ਮੁਗਲ ਆਕਰਮਣਕਾਰੀ, ਮੁਗਲ ਸ਼ਾਸਕ ਅਲਾਉਦੀਨ ਖਿਲਜੀ ਨੇ 12ਵੀਂ ਸ਼ਤਾਬਦੀ ਦੇ ਵਿੱਚ ਨਸ਼ਟ ਕਰ ਦਿੱਤਾ। ਹੁਣ ਜਿਹੜੇ ਸਾਡੇ ਦੇਸ਼ ਦੇ ਵਿਪਕਸ਼ੀ ਨੇਤਾ ਨੇ, ਵਿਪਕਸ਼ ਦੇ ਲੀਡਰ ਨੇ, ਉਹ ਇਹਨਾਂ ਆਕਰਮਣਕਾਰੀਆਂ ਨੂੰ, ਇਹਨਾਂ ਮੁਗਲਾਂ ਨੂੰ ਮਹਾਨ ਦੱਸਦੇ ਨੇ। ਸਾਡੇ ਮੰਦਰਾਂ ਦੀ ਥਾਂ ਤੇ ਯੂਨੀਵਰਸਿਟੀ ਬਣਾਉਣ ਵਾਸਤੇ ਜਾਂ ਹਸਪੀਟਲ ਬਣਾਉਣ ਦੀ ਗੱਲ ਕਰਨ ਵਾਲੇ ਕਿਉਂ ਇਸ ਨਾਲੰਦਾ ਯੂਨੀਵਰਸਿਟੀ ਬਾਰੇ ਗੱਲ ਨਹੀਂ ਕਰਦੇ? ਕਿਉਂ ਉਹ ਆਮ ਜਨਤਾ ਨੂੰ ਇਹ ਚੀਜ਼ਾਂ ਨਹੀਂ ਦੱਸਦੇ ਕਿ ਕਿਸ ਤਰ੍ਹਾਂ ਇਹਨਾਂ ਮੁਗਲ ਸ਼ਾਸਕਾਂ ਨੇ ਸਾਡੇ ਕਲਚਰ ਨੂੰ, ਸਾਡੀ ਸੰਸਕ੍ਰਿਤੀ ਨੂੰ, ਸਾਡੀ ਜਿਹੜੀ ਸਿੱਖਿਆ ਪੱਧਤੀ ਸੀਗੀ ਉਹਨੂੰ ਨਸ਼ਟ ਕਰਨ ਵਾਸਤੇ ਕਿਸ ਤਰ੍ਹਾਂ ਦੇ ਘਿਨਾਉਣੇ ਕੰਮ ਕੀਤੇ। ਨਾਲੰਦਾ ਯੂਨੀਵਰਸਿਟੀ ਜਿਹੜੀ ਉਸ ਸਮੇਂ 57 ਏਕੜ ਦੇ ਵਿੱਚ ਫੈਲੀ ਹੋਈ ਸੀ, ਵਿਸ਼ਵ ਦੀ ਸਭ ਤੋਂ ਵੱਡੀ ਯੂਨੀਵਰਸਿਟੀ ਸੀ, ਵਿਸ਼ਵ ਵਿਦਿਆਲੇ ਵੀ ਕਿਹਾ ਜਾਂਦਾ ਸੀ, ਤੇ ਇਸ ਦੇ ਵਿੱਚ ਲੱਖਾਂ ਦੇ ਹਿਸਾਬ ਨਾਲ ਸਟੂਡੈਂਟ ਪੜ੍ਹਦੇ ਸੀ। 2000 ਤੋਂ ਵੱਧ ਟੀਚਰ ਸੀ, ਜਿਹੜਾ ਇੱਕ ਇੱਕ ਟੀਚਰ ਕਈ ਕਈ ਵਿਸ਼ਿਆਂ ਦਾ ਮਾਹਰ ਸੀ। ਲੱਖਾਂ ਦੇ ਹਿਸਾਬ ਨਾਲ ਇਹਦੇ ਅੰਦਰ ਕਿਤਾਬਾਂ ਸੀ। ਉਸ ਸਮੇਂ ਦੀ ਸਿੱਖਿਆ ਪੱਧਤੀ ਇੰਨੀ ਮਜ਼ਬੂਤ ਸੀ, ਇੰਨੀ ਐਡਵਾਂਸ ਸੀ ਕਿ ਅੱਜ ਕੱਲ੍ਹ ਦੀ ਮਾਡਰਨ ਟੈਕਨੋਲੋਜੀ ਜਿਹੜੀ, ਜਾਂ ਕਹਿ ਲਓ ਕਿ ਮਾਡਰਨ ਸਾਇੰਸ ਵੀ ਉਹਦਾ ਮੁਕਾਬਲਾ ਨਹੀਂ ਕਰ ਸਕਦੀ ਸੀ। ਇਸ ਚੀਜ਼ ਨੂੰ ਦੇਖਦੇ ਹੋਏ ਅਲਾਉਦੀਨ ਖਿਲਜੀ 12ਵੀਂ ਸ਼ਤਾਬਦੀ ਦੇ ਵਿੱਚ ਨਾਲੰਦਾ ਯੂਨੀਵਰਸਿਟੀ ਨੂੰ ਅੱਗ ਲਗਾ ਦਿੰਦਾ ਤੇ ਉਹਦੇ ਅੰਦਰ ਇੰਨੀਆਂ ਕੁ ਕਿਤਾਬਾਂ ਸੀ ਕਿ ਜਿਹੜੀ ਇਹ ਅੱਗ ਸੀਗੀ ਲਗਾਤਾਰ 3 ਮਹੀਨੇ ਤੱਕ ਚੱਲਦੀ ਰਹੀ। ਜੇ ਉਸ ਯੂਨੀਵਰਸਿਟੀ ਨੂੰ ਉਸ ਸਮੇਂ ਨਸ਼ਟ ਨਾ ਕੀਤਾ ਗਿਆ ਹੁੰਦਾ ਤਾਂ ਸ਼ਾਇਦ ਭਾਰਤ ਸਾਡਾ ਕਈ ਸਾਲ ਪਹਿਲਾਂ ਤੋਂ ਵਿਸ਼ਵ ਗੁਰੂ ਬਣ ਚੁੱਕਾ ਹੁੰਦਾ। ਨਾਲੰਦਾ ਯੂਨੀਵਰਸਿਟੀ ਦੇ ਵਿੱਚ ਪੜ੍ਹਨ ਵਾਲੇ ਸਟੂਡੈਂਟ ਸਿਰਫ ਭਾਰਤ ਤੋਂ ਹੀ ਨਹੀਂ ਸੀ, ਕੋਰੀਆ ਤੋਂ, ਜਾਪਾਨ ਤੋਂ, ਆਸਟ੍ਰੇਲੀਆ ਤੋਂ, ਵਿਦੇਸ਼ਾਂ ਤੋਂ ਵੀ ਉੱਥੇ ਪੜ੍ਹਨ ਵਾਸਤੇ ਸਟੂਡੈਂਟ ਆਇਆ ਕਰਦੇ ਸੀ। ਇਸ ਬਾਰੇ ਕੋਈ ਵੀ ਵਿਪਕਸ਼ ਦਾ ਨੇਤਾ ਕੋਈ ਗੱਲ ਨਹੀਂ ਕਰਦਾ।
ਹੁਣ ਸਾਡੇ ਵਾਸਤੇ ਖੁਸ਼ੀ ਦੀ ਗੱਲ ਇਹ ਹੈ ਕਿ ਕੁਝ ਸਮਾਂ ਪਹਿਲਾਂ ਨਰਿੰਦਰ ਮੋਦੀ ਜੀ ਨੇ ਇਸ ਯੂਨੀਵਰਸਿਟੀ ਨੂੰ ਦੁਬਾਰਾ ਸ਼ੁਰੂ ਕਰ ਦਿੱਤਾ ਹੈ ਤੇ ਕਈ ਸੈਂਕੜਾ ਜਾਂ ਹਜ਼ਾਰਾਂ ਵਿਦਿਆਰਥੀ ਜਿਹੜੇ ਨੇ ਉਹ ਰਜਿਸਟਰ ਕਰ ਰਹੇ ਨੇ। ਸਾਡੇ ਵਾਸਤੇ ਬੜੀ ਮਾਣ ਦੀ ਗੱਲ ਹੈ ਕਿ ਇਸ ਸਾਡੇ ਇਸ ਵਿਸ਼ਵ ਵਿਦਿਆਲਿਆ ਨੂੰ, ਸਾਡੀ ਯੂਨੀਵਰਸਿਟੀ ਨੂੰ ਦੁਬਾਰਾ ਚਾਲੂ ਕੀਤਾ ਗਿਆ। ਸੋ ਇਹ ਜਾਣਕਾਰੀ ਆਪ ਸਭ ਨੂੰ ਕਿਹੋ ਜਿਹੀ ਲੱਗੀ ਜਾਂ ਕਿਸ ਕਿਸ ਨੂੰ ਇਹਦੇ ਬਾਰੇ ਪਹਿਲਾਂ ਪਤਾ ਸੀ, ਕਮੈਂਟ ਦੇ ਵਿੱਚ ਜ਼ਰੂਰ ਦੱਸਿਓ। ਜੈ ਸ਼੍ਰੀ ਰਾਮ।